ਬੇਟਾ ਲੱਗਦਾ ਸੀ।
ਮੈਂ ਅਵਤਾਰ ਸਿੰਘ, ਮੇਰਾ ਭਤੀਜਾ ਪਰਮਦੀਪ ਸਿੰਘ ਦੂਜਾ ਤੀਹ ਨਵੰਬਰ ਨੂੰ ਗਿਆ ਸੀ ਸਾਊਦੀ ਅਰਬ। ਉੱਥੇ ਜਾ ਕੇ ਉਹ ਸਾਨੂੰ ਕਿਸੇ ਦਾ ਫੋਨ ਆਇਆ ਵੀ ਉਹਦੀ ਡੈਥ ਹੋ ਗਈ ਆ। ਅਸੀਂ ਹੁਣ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਉਹਦੀ ਡੈੱਡ ਬੋਡੀ ਇੱਥੇ ਭੇਜੀ ਜਾਵੇ ਤਾਂ ਅਸੀਂ ਉਹਦਾ ਆਪਣੇ ਹੱਥੀਂ ਕਿਰਿਆ ਕਰਮ ਕਰ ਲਈਏ।
ਉਹਨਾਂ ਦੇ ਘਰ ਵਿੱਚ ਕੌਣ ਕੌਣ ਹੈਗਾ ਜੀ?
ਉਹ ਉਹਦੇ ਘਰ ਵਿੱਚ ਇਕੱਲਾ ਮੇਰਾ ਭਤੀਜਾ ਸੀ, ਉਹਦੀ ਮਾਂ ਦੀ ਵੀ ਡੈਥ ਹੋ ਗਈ ਆ। ਉਹਦੀ ਘਰ ਵਾਲੀ ਲੜ ਕੇ ਪਹਿਲਾਂ ਹੀ ਚਲੇ ਗਈ ਸੀ ਅਤੇ ਉਹ ਇਕੱਲਾ ਹੀ ਸੀ।
ਡਿਪਰੈਸ਼ਨ 'ਚ ਸੀ?
ਡਿਪਰੈਸ਼ਨ 'ਚ ਆਇਆ, ਪਤਾ ਨਹੀਂ ਕੋਈ ਪਤਾ ਨਹੀਂ ਹੈ ਕੀ ਗੱਲ ਹੋਈ ਕੀ ਨਹੀਂ। ਬਾਕੀ ਉਹ ਸਾਨੂੰ ਕੱਲ੍ਹ ਰਾਤ ਪਤਾ ਲੱਗਾ ਸੀ, ਕਿਸੇ ਮੁੰਡੇ ਦਾ ਫੋਨ ਆਇਆ ਸੀ ਅਤੇ ਫਿਰ ਉਹ ਕੱਲ੍ਹ ਦੁਪਹਿਰੇ ਵੀ ਗਿਆ, ਪਰ ਇੱਥੇ ਦੋ ਸਾਊਦੀ ਅਰਬ ਛੁੱਟੀ ਆ ਅਤੇ ਤੁਹਾਨੂੰ ਐਤਵਾਰ ਨੂੰ ਫਿਰ ਅਸੀਂ ਦੱਸਾਂਗੇ ਕੀ ਹੁੰਦਾ ਕੀ ਨਹੀਂ।
ਪਤਾ ਕਦੋਂ ਲੱਗਾ ਤੁਹਾਨੂੰ?
ਸਾਡੇ ਕੋਲ ਨੰਬਰ ਕੋਈ ਹੈ ਨਹੀਂ।
ਕੀ ਕਿਸੇ ਸਮਾਜ ਸੇਵਕ ਦਾ ਫੋਨ ਆਇਆ ਉੱਥੋਂ ਤੁਹਾਨੂੰ?
ਹਾਂ, ਕੋਈ ਸਮਾਜ ਸੇਵਕ ਦਾ ਫੋਨ ਆਇਆ ਅਤੇ ਉਹ ਕਹਿੰਦਾ ਵੀ ਇੱਦਾਂ ਤੁਹਾਡੀ ਡੈਥ ਹੋ ਗਈ ਆ, ਵੀ ਅਸੀਂ ਤੁਹਾਡੀ ਹੈਲਪ ਕਰਾਂਗੇ, ਵੀ ਤੁਹਾਨੂੰ ਦੱਸਾਂਗੇ, ਦੋ ਛੁੱਟੀਆਂ ਛੁੱਟੀਆਂ ਦੇ ਬਾਅਦ ਗੱਲ ਕਰਾਂਗੇ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਡੈੱਡ ਬੋਡੀ ਇੱਥੇ ਪਹੁੰਚਣੀ ਚਾਹੀਦੀ ਆ, ਅਸੀਂ ਉਹਦੇ ਆਪਣੇ ਹੱਥੀਂ ਕਾਰਿਆ ਕਰਮ ਕਰ ਲਈਏ। ਸਾਊਦੀ ਅਰਬ ਸੀ, ਅਰਬ ਦੀ ਸਾਊਦੀ ਅਰਬ ਕੰਪਨੀ ਕੰਪਨੀ ਸੱਤ ਮਹੀਨੇ ਹੋ ਗਏ ਨੇ ਸੀਗੇ, ਤੀਹ
ਕਿੰਨਾ ਟਾਈਮ ਹੋ ਗਿਆ ਸੀ?
ਤੇ ਕੀ ਕੀ ਕੰਮ ਕਰਦਾ ਸੀ ਵੈਸੇ?
ਨਵੰਬਰ ਨੂੰ ਗਿਆ ਸੀ। ਕੀ ਕੰਮ ਡਰਾਈਵਰੀ ਕਰਦਾ ਸੀ, ਗੱਡੀ ਚਲਾਉਂਦਾ ਸੀ।
ਕੰਮਕਾਰ ਦੱਸਦਾ ਸੀ ਵਧੀਆ ਸੀ?
ਕੰਮ ਕਾਰ ਕਹਿੰਦਾ ਵਧੀਆ ਸੀ, ਠੀਕ ਸੀ।
ਮੇਰਾ ਨਾਂ ਜਸਵਿੰਦਰ ਕੌਰ ਆ। ਮੇਰੇ ਚਾਚਾ ਜੀ ਦਾ ਬੇਟਾ ਆ ਅਤੇ ਪਰਮਦੀਪ ਸਿੰਘ ਥਿੰਦ ਆ, ਅਤੇ ਉਹ ਤੀਹ ਨਵੰਬਰ ਨੂੰ ਵੀਹ ਸੌ ਤੇਈ ਨੂੰ ਗਿਆ ਸੀ ਸਾਊਦੀ ਅਰਬ ਨੂੰ, ਅਤੇ ਉਹਦੀ ਹੁਣ ਡੈੱਡ ਬੋਡੀ ਦਾ ਸਾਨੂੰ ਪਤਾ ਲੱਗਾ ਵੀ ਉਹਦੀ ਉੱਥੇ ਡੈਥ ਹੋ ਗਈ ਹੈ। ਡੈੱਡ ਬੋਡੀ ਸਾਨੂੰ, ਅਸੀਂ ਸਰਕਾਰ ਦੇ ਅੱਗੇ ਅਪੀਲ ਕਰਦੇ ਹਾਂ ਕਿ ਡੈੱਡ ਬੋਡੀ ਸਾਡੀ ਬੱਚੇ ਦੀ ਸਾਨੂੰ ਮਿਲਣੀ ਚਾਹੀਦੀ ਆ। ਅਸੀਂ ਆਪਣੇ ਹੱਥੀਂ ਉਹਦਾ ਸਾਰਾ ਕੁਛ ਕਾਰਜ ਉਹਦਾ ਕਰੀਏ। ਸਰਕਾਰ ਅੱਗੇ ਵਾਰ-ਵਾਰ ਇਹੀ ਅਪੀਲ ਅਸੀਂ ਕਰਦੇ ਹਾਂ। ਸਾਡੇ ਬੱਚੇ ਦਾ ਕੁਛ ਹਜੇ ਪਤਾ ਨਹੀਂ ਲੱਗਦਾ ਹੈਗਾ ਕਿਹੜੀ ਕੰਪਨੀ 'ਚ ਆ, ਕਿੱਥੇ ਹੈਗਾ ਆ। ਸਾਨੂੰ ਜਲਦੀ ਤੋਂ ਜਲਦੀ ਪਤਾ ਕਰਕੇ ਦੱਸਿਆ ਜਾਵੇ ਡੈੱਡ ਬੋਡੀ ਸਾਡੀ।
ਕਿੰਨਾ ਚਿਰ ਹੋ ਗਿਆ ਸੀ ਗਏ ਨੂੰ?
ਹਾਂਜੀ, ਸੱਤ ਮਹੀਨੇ ਹੋ ਗਏ ਆ ਜੀ ਗਏ ਨੂੰ।
ਡੈਥ ਕਿੱਥੋਂ ਪਤਾ ਲੱਗਿਆ ਜੀ ਕਿੱਦਾਂ?
ਹਾਂਜੀ, ਡੈਥ ਦਾ ਤਾਂ ਹੁਣ ਸਾਨੂੰ ਤਾਂ ਫੋਨ ਆਇਆ ਸੀ ਜੀ। ਹਾਂਜੀ, ਅਤੇ ਹੁਣ ਬਾਕੀ ਕਾਰਵਾਈ ਜਦੋਂ ਹੋਊਗੀ ਸਾਰੀ ਫੇਰ ਹੀ ਪਤਾ ਲੱਗੂਗਾ ਉਹਨਾਂ ਦੇ ਕੋਲੋਂ ਜੀ।
ਹਾਦਸਾ ਹੋਇਆ ਜੀ।
ਮੇਰਾ ਨਾਮ ਦਲਵੀਰ ਕੌਰ ਆ। ਮੇਰੇ ਚਾਚਾ ਜੀ ਦਾ ਮੁੰਡਾ ਨਾ ਤੀਹ ਨਵੰਬਰ ਨੂੰ ਸਾਡੇ ਘਰੋਂ ਸਾਊਦੀ ਅਰਬ ਨੂੰ ਗਿਆ ਸੀ। ਉੱਥੇ ਜਾ ਕੇ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਆ ਅਤੇ ਉਹਨਾਂ ਦੀ ਡੈਥ ਹੋ ਗਈ। ਪਰਸੋਂ ਰਾਤੀ ਸਾਨੂੰ ਰਾਤ ਦੇ ਸਾਢੇ ਗਿਆਰਾਂ ਵਜੇ ਫੋਨ ਆਇਆ ਕਿ ਵੀ ਉਹਨਾਂ ਦੀ ਡੈਥ ਹੋ ਗਈ ਆ। ਸਾਨੂੰ ਬਹੁਤ ਪਰੇਸ਼ਾਨੀ ਆ। ਸਾਡੀ ਡੈੱਡ ਬੋਡੀ ਸਾਡੇ ਕੋਲ ਪਹੁੰਚਣੀ ਚਾਹੀਦੀ ਅਤੇ ਅਸੀਂ ਉਹਦੇ ਜਿਹੜੇ ਆਤਮ ਕਿਰਿਆ ਨਾ ਅਖੀਰਲੀ ਅਸੀਂ ਆਪਣੇ ਹੱਥੀਂ ਕਰਨੀ ਚਾਹੁੰਦੇ ਹਾਂ। Thank you.